ਅ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਅਸੀਂ ਐਰਨ Ontario ਦੇ ਵਿੱਚ ਹਾਂ ਤੇ ਪਿੱਛੇ ਤੁਸੀਂ ਦੇਖ ਰਹੇ ਹੋ Co-op Truck and Heavy Equipment Repair। ਸੋ ਬੜਾ ਖੂਬਸੂਰਤ ਇਲਾਕਾ ਹੈ ਤੇ ਤੁਹਾਨੂੰ ਦਿਖਾਉਣਾ ਕਿ ਕਾਮਯਾਬੀਆਂ ਜਿਹੜੀਆਂ ਨੇ ਉਹ ਕਿਵੇਂ ਮਿਲਦੀਆਂ ਨੇ। ਬਾਈ ਗਰੇਵਾਲ ਹੋਰਾਂ ਦੇ ਨਾਲ ਤੁਹਾਨੂੰ ਗੱਲਬਾਤ ਕਰਾਵਾਂਗੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਤੱਕ ਪੁੱਜਦੀ ਕਰ ਦਿਓ ਜਿਹੜੇ ਵੀਰ ਕਹਿੰਦੇ ਨੇ ਕਿ ਛੇਤੀ ਪੈਸਾ ਕਿਵੇਂ ਬਣਦਾ ਤੇ ਛੇਤੀ ਕਾਮਯਾਬੀਆਂ ਕਿਵੇਂ ਮਿਲਦੀਆਂ, ਆਈਂ ਹੋ ਜਾਂਦੀਆਂ, ਉਹ ਹੋ ਜਾਂਦੀਆਂ। ਨਹੀਂ, ਇਸ ਕਾਮਯਾਬੀ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਹੁੰਦਾ, ਇੱਕ ਬਹੁਤ ਵੱਡੀ ਮਿਹਨਤ ਹੁੰਦੀ ਹੈ। ਤੇ ਇਸ ਵਕਤ ਮੈਂ ਅਸੀਂ ਸਾਹਮਣੇ ਦੇਖ ਰਹੇ ਹਾਂ ਕਿ Co-op Truck and Heavy Equipment Repair। ਸੋ ਮੈਂ ਤੁਸੀਂ ਲੈ ਕੇ ਚੱਲਦਾ ਅੰਦਰ, ਗਰੇਵਾਲ ਸਾਹਿਬ ਹੋਰਾਂ ਦੇ ਨਾਲ ਮੁਲਾਕਾਤ ਕਰਾਉਣੀ ਹੈ ਤੇ ਆਪਾਂ ਦਿਖਾਉਣੇ ਆ ਸਾਰਾ ਕੁਝ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਜੀ, ਆ ਜਾਓ। ਤੇ ਪਹਿਲਾਂ ਤਾਂ ਇਦੋਂ ਪਹਿਲਾਂ ਵਰਕਸ਼ਾਪ ਦੀ ਗੱਲ ਕਰੀਏ ਤੇ ਬਾਈ ਜੀ, ਥੋੜਾ ਕਦੋਂ ਆਏ ਸੀ ਤੁਸੀਂ ਇੱਥੇ ਤੇ ਕਿੰਨਾ ਹਾਲਾਤਾਂ 'ਚ ਕਿਵੇਂ ਆਏ ਸਾਰਾ Punjab ਤੋਂ?
ਇਕਾਸੀ ਚ ਆਏ ਸੀ ਜੀ।
ਅੱਛਾ।
ਤੇ ਇਕਾਸੀ ਚ ਆ ਕੇ ਇੱਥੇ ਡੋਰ ਟੂ ਡੋਰ ਜੌਬ ਲੱਭੀ, ਕਲੀਨ ਅਪ ਵੀ ਕੀਤੀ ਤੇ ਪਲਾਸਟਿਕ ਦੀਆਂ ਫੈਕਟਰੀ 'ਚ ਵੀ ਕੰਮ ਕੀਤਾ, ਲੱਕੜ ਦੀ ਕੰਪਨੀ 'ਚ ਵੀ ਕੰਮ ਕੀਤਾ।
ਹੂੰ
ਪਲੱਸ ਫਿਰਦੇ ਤੁਰਦੇ ਫਿਰ ਆ ਬਾਡੀ ਸ਼ਾਪ ਵਾਲਿਆਂ ਦੇ ਚਲੇ ਗਏ।
ਹੂੰ
ਉੱਥੋਂ ਦੇਖ ਕੇ ਮੈਨੂੰ ਕੰਮ ਬਹੁਤ ਸੋਹਣਾ ਲੱਗਿਆ, ਜਾਣੀ ਕਿ ਵੀ ਬੜਾ ਵਧੀਆ ਕੰਮ ਹੈ ਹਨਾ। ਉਹ ਹੌਲੀ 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 ਉੱਥੋਂ ਦੋ ਤਿੰਨ ਸ਼ਾਪਾਂ ਤੇ ਕਿਤੇ ਹਟਾ ਦਿੰਦੇ ਸੀ, ਕਿਤੇ ਹਟ ਜਾਂਦੇ ਸੀਗੇ।
ਹੂੰ ਹੂੰ
ਕਰਦੇ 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 ਫਿਰ ਅਖੀਰਲੀ ਜੋਬ ਮੈਂ ਫੋਰਡ ਵਾਲਿਆਂ ਦੇ ਲੱਗਿਆ। ਫੋਰਡ ਦੇ ਕੰਮ ਕਰਦੇ ਕਰਦੇ ਆਪਣੀ ਕਮਿਊਨਿਟੀ ਦੇ ਵਿੱਚ ਜਾਣ ਪਛਾਣ ਹੀ ਇੰਨੀ ਸੀਗੀ, ਟੂਰਨਾਮੈਂਟ ਕਬੱਡੀ ਕਬੱਡੀ ਤੇ ਜਾਂਦੇ ਕਰਕੇ।
ਹੂੰ
ਫਿਰ ਆਪਣੇ ਲੋਕਾਂ ਦੀ ਕੋਈ ਸ਼ਾਪ ਹੁੰਦੀਆਂ ਸੀ ਦੋ ਕੁ, ਤਾਂ ਇੰਨੀਆਂ ਨੋਨ ਨਹੀਂ ਸੀ, ਉਹ ਡਾਊਨਟਾਊਨ ਸੀਗੀਆਂ ਤੇ ਮੇਰੇ ਏਅਰਪੋਰਟ ਤੇ ਬਾਹਲੇ ਆੜੀ ਸੀਗੇ।
ਜੀ, ਹੂੰ ਹੂੰ ਠੀਕ ਹੈ ਜੀ।
ਉਹ ਉਹਨਾਂ ਨੇ ਫਿਰ ਉਹਨਾਂ ਦੀ ਚੁਆਇਸ ਸੀ ਵੀ ਤੂੰ ਬਾਡੀ ਸ਼ਾਪ ਆਪਦੀ ਖੋਲ।
ਹਾਂ
ਫਿਰ ਮੈਂ ਰਹਿੰਦਾ ਤਾਂ ਬਾਥਰ ਸਟੀਲ ਉੱਤੇ ਸੀਗਾ, ਉੱਧਰ ਨੂੰ ਈਸਟ ਨੂੰ।
ਜੀ।
ਫਿਰ ਆਪਾਂ ਇੱਥੇ ਟੋਰਬਨ ਤੇ ਸਟੀ ਟੋਰਬਨ ਤੇ ਕਿੰਬਲ ਕੋਲੇ ਇਕਹੱਤਰ ਇਕਹੱਤਰ ਉੱਥੇ ਦੋ ਹਜ਼ਾਰ ਸਕੁਅਰ ਫੁੱਟ ਲੈ ਕੇ ਜਗ੍ਹਾ ਉੱਥੇ ਖੋਲ੍ਹੀ।
ਹੂੰ
ਪੰਜ ਸਾਲ ਉੱਥੇ, ਤੇ ਪਚਾਨਵੇਂ ਦੇ ਵਿੱਚ ਫਿਰ ਅਸੀਂ ਟੋਰਬਨ ਵਾਲੀ ਜਗ੍ਹਾ ਲੈ ਲਈ, ਕਿੰਬਲ ਟੋਰਬਨ ਤੇ ਚੌਂਤੀ ਸੌ ਪੰਜ।
ਜੀ। ਹੂੰ ਹੂੰ
ਤੇ ਉੱਥੇ ਕੰਮ ਕਰਦੇ ਕਰਦੇ ਫਿਰ ਜਗ੍ਹਾ ਬਹੁਤ ਛੋਟੀ ਸੀਗੀ ਤੇ ਆਪਣੇ ਆਪਣੀ ਕਮਿਊਨਿਟੀ ਦੇ ਵਿੱਚ ਟਰੱਕਾਂ ਦਾ ਕੰਮ ਬਹੁਤ ਸੀਗਾ ਤੇ ਨਾਲ ਲੋਕਾਂ ਦੀ ਖੁਆਇਸ਼ ਸੀਗੀ ਵੀ ਟ੍ਰੇਲਰਾਂ ਦਾ ਕੰਮ ਵੀ ਹੋਵੇ।
ਹੂੰ ਜੀ।
ਫਿਰ ਕੁਦਰਤ ਵੱਲੋਂ ਜਾਂਦੀ ਅਸੀਂ ਫਿਰਦੇ ਤੁਰਦੇ ਕਿਤੇ ਕਿੱਥੇ ਇੱਥੇ ਆਏ ਤਾਂ ਸਾਨੂੰ ਬਿਲਡਿੰਗ ਬੜੀ ਵਧੀਆ ਲੱਗੀ।
ਹੂੰ ਜੀ।
ਤਾਂ ਬਿਲਡਿੰਗ ਵਧੀਆ ਲੱਗੀ, ਮੈਂ ਮੈਂ ਸੀਗਾ ਤੇ ਸਾਡੇ ਮੁੰਡਾ <clears throat> Vikram ਆ, ਅਸੀਂ ਆਪਸ ਵਿੱਚ ਦੋਨਾਂ ਜਣਿਆਂ ਨੇ, ਤਿੰਨਾਂ ਜਣਿਆਂ ਨੇ ਸਲਾਹ ਕਰਕੇ, ਮੈਂ ਤੇ ਮੇਰੇ ਮੁੰਡੇ ਨੇ ਤੇ ਵਿਕਰਮ ਨੇ, ਤੇ ਮੈਂ ਕਿਹਾ ਯਾਰ ਜੇ ਆਪਾਂ ਜਗ੍ਹਾ ਆਹ ਲੈ ਲਈਏ ਤਾਂ ਵੱਟ ਕੱਢ ਦਾਂਗੇ, ਤੇ ਆਪਣੇ ਮਨਪਸੰਦ ਫਰੇਮ ਮਸ਼ੀਨ ਬਣਾਵਾਂਗੇ।
ਜੀ, ਆ ਜਾਓ। ਹਾਂਜੀ। ਜੀ, ਹਾਂ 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 ਹਾਂ
ਤਾਂ ਫਿਰ ਅਸੀਂ ਆਹ ਸਾਡੇ ਮਨ ਦੇ ਵਿੱਚ ਸੀਗੀ, ਕੁਦਰਤ ਵੱਲੋਂ ਸਾਨੂੰ ਬੰਦੇ ਮਿਲਦੇ ਗਏ, ਉਹਨਾਂ ਨੇ ਜਿਨ੍ਹਾਂ ਨੇ ਸਾਨੂੰ ਡਰਾਇੰਗ ਬਣਾ ਦਿੱਤੀ, ਫਿਰ ਸਾਨੂੰ ਬਿਲਡਿੰਗ ਵਾਲੇ ਬਿਲਡ ਕਰਨ ਵਾਲੇ ਮਿਲ ਗਏ, ਮਟੀਰੀਅਲ ਲੱਭ ਕੇ ਅਸੀਂ ਫਿਰ ਆਈਡੀਆ ਤਾਂ ਸਾਡੇ ਮਨ 'ਚ ਹੀ ਸੀਗਾ।
ਜੀ। ਹੂੰ ਇਹ ਸਾਰਾ ਕੁਝ ਆਪ ਹੀ ਬਣਾਇਆ ਜੀ ਇਹ?
ਹਾਂਜੀ ਹਾਂਜੀ।
ਅੱਛਾ, ਕੋਈ ਆਏ ਨਹੀਂ ਫਿਰ ਫੈਕਟਰੀ ਤੋਂ ਆਇਆ?
ਨਹੀਂ, ਫੈਕਟਰੀਆਂ ਤੋਂ ਦਸ ਦਸ ਬਣਵਾਇਆ ਹੋਇਆ।
ਨਹੀਂ, ਉਹ ਤਾਂ ਜਿਵੇਂ ਗਾਡਰ ਗੁੱਡ ਤੋਂ ਬਣਾਇਆ ਵੀ ਜਿਵੇਂ ਆਹ ਚੀਜ਼ ਡਿਜ਼ਾਈਨ ਕੀਤੀ ਜਾਂ ਇਹ ਕੀ ਚੀਜ਼ ਹੈ ਜੀ ਇਹ?
ਇਹ ਇਹ ਸਾਡਾ ਆਪਦਾ ਹੀ ਆਈਡੀਆ। ਇਹ ਫਰੇਮ ਸਿੱਧਾ ਕਰਨ ਵਾਲੀ ਆ, ਜਿਹੜੀ ਮਰਜ਼ੀ ਧਰਤੀ ਤੇ ਚੀਜ਼ ਤੁਰੀ ਫਿਰਦੀ ਆ, ਉਹਨੂੰ ਇਹ ਸਿੱਧਾ ਕਰ ਦਿੰਦੀ।
ਹਾਂ, ਵੀ ਤੱਕਲੇ ਵਾਂਗੂ ਸਿੱਧਾ ਕਰ।
ਹਾਂਜੀ, ਤੱਕੇ ਆ।
ਹਾਂ
ਤੇ ਬਾਕੀ ਕਈ ਵਾਰ ਡਰਾਈਵ ਐਕਸਲ ਵਿੰਗੇ ਹੋ ਜਾਂਦੇ ਨੇ, ਕੋਈ ਟਰੱਕ ਖੋਲ ਕੇ ਕਰਨੇ ਹੁਣ ਤਾਂ ਹਫਤਾ ਵੀ ਲੱਗ ਜਾਊਗਾ, ਕਿਉਂਕਿ ਮੇਬੀ ਐਂਡ ਖਰਚਾ ਵੀ ਵੱਧ ਜਾਊਗਾ, ਪਰ ਅਸੀਂ ਲੱਗੇ ਲਗਾਏ ਹਜ਼ਾਰ ਦੇ ਥੱਲੇ ਥੱਲੇ ਕਰ ਦਈਏ ਤੇ ਨਾਲੇ ਕਸਟਮਰ ਖੁਸ਼, ਨਾਲੇ ਅਸੀਂ ਖੁਸ਼।
ਹਾਂ ਹਾਂ, ਹੂੰ ਹੂੰ ਵੀ ਟਾਈਮ ਸੇਵ ਕਰ ਦਿੰਦੇ ਹੋ।
ਟਾਈਮ ਸੇਵ ਦੀ ਬਾਹਲੀ ਆ ਕਿ ਹਮੇਸ਼ਾ ਮਨ 'ਚ ਇਹੀ ਰਿਹਾ ਵੀ ਕੰਮ ਨੂੰ ਸੌਖੇ ਕਿਵੇਂ ਕਰਨਾ।
ਹਾਂ, ਤੇ ਅੱਛਾ, ਇਹਦੇ ਵਿੱਚ ਤੁਸੀਂ ਹੋਰ ਇਹ ਤਾਂ ਐਕਸੀਡੈਂਟ ਰਿਪੇਅਰਸ ਹੋ ਗਈਆਂ, ਸਾਰਾ ਕੁਝ ਹੋ ਗਿਆ ਦੋਨੇ ਵਰਕਸ਼ਾਪਾਂ ਦੇ ਉੱਤੇ ਜਿਹੜਾ ਹੈਗਾ ਇੰਜਨ ਰੀਬਿਲਟ ਵਗੈਰਾ ਜਾਂ ਸਿਰਫ ਬਾਡੀ ਸ਼ਾਪ ਹੀ ਹੈ?
ਹਾਂਜੀ ਹਾਂਜੀ। ਨਹੀਂ, ਜਿਹੜਾ ਮਕੈਨਿਕ ਕੰਮ ਨਹੀਂ ਕਰਦੇ, ਓਨਲੀ ਅਸੀਂ ਉਹੀ ਕੰਮ ਕਰਦੇ ਜਿਹੜਾ ਰਿਲੇਟਡ ਟੂ ਐਕਸੀਡੈਂਟ ਹੋਵੇ।
ਹਾਂ, ਐਕਸੀਡੈਂਟ ਹੈ।
ਹਾਂ, ਉਹ ਉਹਦੇ ਵਿੱਚ ਆ ਜਾਂਦਾ, ਜਿਵੇਂ ਰੈਡੀਏਟਰ ਹੋ ਗਿਆ, ਟਰਾਂਸਮਿਸ਼ਨ ਹਾਊਸਿੰਗ ਆ ਗਈ, ਜਿਹੜੀ ਚੀਜ਼ਾਂ ਇਹ ਜਿਹੀਆਂ ਜਾਂਦੀ, ਇੰਟਰਨਲ ਇੰਜਨ ਦਾ ਕੰਮ ਨਹੀਂ ਕਰਦੇ।
ਹੂੰ ਹੂੰ ਅੱਛਾ ਜੀ, ਵੀ ਡੈਂਟਿੰਗ ਪੇਂਟਿੰਗ ਹੋ ਗਈ, ਜਿਵੇਂ ਉਹ ਟਰੱਕ ਆਪਾਂ ਦੇਖ ਰਹੇ ਵੀ ਉਹਦਾ ਜਿਹੜਾ ਕੈਬਿਨ ਆ, ਹਾਂਜੀ, ਉਹ ਫਿਰ ਨਵਾਂ ਕੈਬਿਨ ਲਾ ਰਹੇ ਹੋ ਉਹਦੇ ਜੀ?
ਹਾਂਜੀ ਹਾਂਜੀ
ਕਿ ਦੂਰ ਬੈਠੇ ਹੋ ਬਾਈ ਜੀ ਤੁਸੀਂ ਖੇਤਾਂ 'ਚ ਕਹਿ ਲਈਏ ਬਰੈਂਪਟਨ ਤੋਂ।
ਹਾਂਜੀ, ਉਹ ਨਵਾਂ ਟਰੱਕ ਆ, ਨਵਾਂ। ਹਾਂ, ਕੀਤਾ ਇਹ ਆਪਾਂ ਰੋਟੀ ਕਮਾਉਣੀ ਆਏ ਆ ਇੰਡੀਆ ਤੋਂ ਤਾਂ ਫੇਰ ਨੇੜੇ ਆ ਹੈਂ।
ਹੈਂ ਹਾਂ
ਤੇ ਹੁਣ ਅਸੀਂ ਟਰੱਕ ਚੱਕ ਕੇ ਦੇਖ ਲਓ, ਇੱਧਰੋਂ ਥੰਡਰ ਬੇ ਤੋਂ, ਵੈਨਕੂਵਰ ਤੋਂ, ਕੈਲੀਫੋਰਨੀਆ ਤੋਂ, ਦੂਜੇ ਨਿਊ ਮੈਕਸੀਕੋ, ਹੋਰ ਵੀ ਕਈ ਥਾਂ ਨੇ ਜਿਨ੍ਹਾਂ ਦੇ ਮੈਨੂੰ ਤਾਂ ਚੇਤੇ ਵੀ ਨਹੀਂ ਰਹਿੰਦੇ ਹੈਗੇ।
ਹੂੰ ਹੂੰ
ਤੇ ਮੈਨੂੰ ਤਾਂ ਲੋਕ ਹੱਸਦੇ ਵੀ ਹੁੰਦੇ ਹੁੰਦੇ ਆ ਵੀ ਤੁਹਾਨੂੰ ਬਸ ਆਹੀ ਟੋਰਬਮ ਤੇ ਕਿੰਬਲ ਦਾ ਹੀ ਪਤਾ ਜਾਂ ਮਿਸਿਸਾਗਾ ਰੋਡ ਦਾ ਪਤਾ ਜਾਂ, ਕਿਉਂਕਿ ਬਾਹਰ ਮੈਂ ਕਿਤੇ ਗਿਆ ਹੀ ਨਹੀਂ ਹੈਗਾ ਤੇ ਆਪਣੇ ਕੰਮ 'ਚ ਹੀ ਰੁਚੀ ਰਹਿੰਦੀ ਆ ਤੇ ਬਸ ਇੱਥੇ ਹੀ।
ਹਾਂ ਜੀ, ਸਾਰਾ ਕੁਝ।
ਹਾਂਜੀ, ਸਾਰਾ ਕੁਛ ਆ, ਇਹੀ ਐਂਟਰਟੇਨਮੈਂਟ ਆ, ਇਹੀ ਆਪਣੀ ਰੋਜੀ ਰੋਟੀ ਆ।
ਹੂੰ ਜੀ ਜੀ। ਤੇ ਇੱਥੇ ਜਿਵੇਂ ਹੁਣ ਮੁੰਡੇ ਨਵੇਂ ਆਉਂਦੇ ਆ ਬਾਈ ਜੀ, ਨਵੇਂ ਮੁੰਡੇ ਆ ਕੇ ਕਹਿ ਦਿੰਦੇ ਯਾਰ ਛੇਤੀ ਅਮੀਰ ਬਣ ਜਾਈਏ, ਆ ਕੇ ਬੜਾ ਮੈਂਟਲ ਡਿਪਰੈਸ਼ਨ ਚ ਆ ਜਾਂਦੇ। ਤੁਸੀਂ ਆਪਦੀਆਂ ਜਿਹੜੀਆਂ ਹੈਗੀਆਂ ਨੇ ਉਹ ਗੱਲਾਂ ਉਹਨਾਂ ਨਾਲ ਸਾਂਝੀਆਂ ਕਰੋ ਵੀ ਐਡੀ ਛੇਤੀ ਅਮੀਰ ਨਹੀਂ ਬਣਿਆ ਜਾਂਦਾ ਹੁੰਦਾ ਨਾ ਇੱਥੇ।
ਇੰਡੀਆ ਜਾ ਕੇ ਮੋਟਰਾਂ ਦੀਆਂ ਮੋਟਰਾਂ ਦੀਆਂ ਤਾਰਾਂ ਤੂਰਾਂ ਲਾਹੋ, ਕੇਬਲਾਂ ਕੂਬਲਾਂ ਲਾ ਕੇ ਵੇਚਣ, ਫਿਰ ਉਹ ਜ਼ਮੀਰ ਬਣਨਾ ਤਾਂ ਇੱਥੇ ਆ ਕੇ ਤਾਂ ਪ੍ਰੋਸੀਜਰ 'ਚ ਚੱਲਣਾ ਪੈਣਾ।
ਹੂੰ ਜੀ,
ਤੇ ਇੱਕ ਜੇ ਜਣ ਦੀ ਜਿਹੋ ਜਿਹੀ ਉਹਨਾਂ ਦੀ ਰੁਚੀ ਆ, ਉਹ ਵਧੀਆ ਥਾਂ ਤੇ ਲੱਗ ਕੇ ਕੰਮ ਕਰਨ, ਇਮਾਨਦਾਰੀ ਦੇ ਨਾਲ, ਟਾਈਮ ਨਾਲ ਉੱਠਣ, ਟਾਈਮ ਨਾਲ ਸੌਣ ਤੇ ਕੰਮ ਤੇ ਜਾਣ, ਤੇ ਲਾਈਕ ਸਲੋਲੀ ਸਲੋਲੀ ਸਭ ਕੁਝ ਹੀ ਹੋ ਜਾਂਦਾ।
ਹਾਂ ਹਾਂ
ਤੇ ਕੀ ਨਹੀਂ ਹੋ ਸਕਦਾ, ਸਭ ਕੁਝ ਹੁੰਦਾ।
ਇਹ ਧਰਤੀ ਹੈ, ਇਹ ਧਰਤੀ ਬਹੁਤ ਕੁਝ ਦਿੰਦੀ ਹੈ।
ਬਹੁਤ ਕੁਛ ਹੁੰਦਾ ਜੀ ਇੱਥੇ ਤਾਂ। ਤੇ ਜਣ ਦੀ ਇਮਾਨਦਾਰੀ ਦੇ ਨਾਲ ਆਪਦੀ ਨਾਲ ਕੰਮ ਕਰੀ ਜਾਓ ਤੇ ਬਹੁਤ ਕੁਝ ਮਿਲਦਾ, ਲੋੜ ਤੋਂ ਵੱਧ ਮਿਲ ਜਾਂਦਾ ਤੁਹਾਨੂੰ।
ਹੂੰ ਜੀ।
ਹਾਂਜੀ
ਚਲੋ ਆਜੋ, ਆਪਾਂ ਨਾਲ ਦੀ ਨਾਲ ਵਰਕਸ਼ਾਪ ਆਪਣੀ ਹੋਰ ਦੇਖੀ ਜਾਂਦੇ ਆ। ਆ ਤੁਸੀਂ ਵੇਖੀ ਜਾਂਦੇ ਹੋ ਕਿ ਇਹ ਟਰੱਕ ਖੜਾ, ਇਹਦਾ ਕੀ ਰਿਪੇਅਰ ਕਰਨੀ ਹੈ। ਇੱਧਰ ਆਪਣੇ ਸਤਿ ਸ੍ਰੀ ਅਕਾਲ ਜੀ, ਤੇ ਲੱਗੇ ਹੋਏ ਨੇ ਰਿਪੇਅਰ ਕਰਨ ਤੇ ਸਾਰਾ ਇਹ ਪਿੱਛੋਂ।
ਹਾਂਜੀ। ਇਹ ਜਿਵੇਂ ਇਹਨੂੰ ਆਪਾਂ ਇਹਦੇ ਪਾਰਟਸ ਮਿਲ ਜਾਂਦੇ ਆ ਡੀਲਰ ਤੋਂ ਨਵੇਂ, ਤੋਂ ਕੱਲਾ ਕੱਲਾ ਪਾਰਟਸ ਜਾਂ ਜੋ ਵੀ ਹੈਗਾ ਉਹ ਪਾ ਕੇ ਇਹਨੂੰ ਰਿਪੇਅਰ ਕਰ ਦੇਣਾ, ਮੁੜ ਕੇ ਬੈਕ ਟੂ ਇਹ ਨਿਊ ਹੋ ਜਾਂਦੀ ਆ।
ਅੱਛਾ ਜੀ। ਹਾਂ, ਅੱਛਾ ਜੀ, ਨਵਾਂ ਹੀ ਬਣ ਜਾਂਦਾ ਬਿਲਕੁਲ।
ਹਾਂਜੀ, ਨਵੇਂ ਨਿਊ ਹੋ ਜਾਂਦੇ, ਕੋਈ ਪਾਰਟਸ ਓਰੀਜਨਲ ਹੁੰਦੇ ਆ ਉਹ।
ਹਾਂ ਹਾਂਜੀ।
ਤੇ
ਤੇ ਬੜਾ ਮਤਲਬ ਕਿ ਤੁਹਾਡੇ ਕੋਲ ਜੇ ਦੇਖੀਏ ਤੇ ਟੋ ਟਰੱਕ ਵਗੈਰਾ ਤੇ ਤੁਸੀਂ ਆਪ ਆਪਣੇ ਪਿੰਡਾਂ 'ਚ ਉੱਥੇ ਕਹਿ ਦਿੰਦੇ ਵੀ ਜੁਗਾੜ ਵੀ ਕਰ ਦਿੰਦੇ ਹੋ। ਇੱਥੋਂ ਦਾ ਜੁਗਾੜ ਤਾਂ ਔਨ ਰਿਕਾਰਡ ਹੀ ਹੁੰਦਾ ਹੋਣਾ, ਵੱਢ ਟੁੱਕ ਕੇ ਜਾਂ ਮੋਡੀਫਿਕੇਸ਼ਨ ਜਾਂ ਉਹਦੀ ਇਹੋ ਜੀ ਟਰੱਕ ਨੂੰ ਉਵੇਂ ਕਰ ਦੇਣਾ, ਲੰਮਾ ਕਰ ਦੇਣਾ, ਛੋਟਾ।
ਹਾਂਜੀ ਹਾਂਜੀ, ਜੋ ਕੁਛ ਵੀ ਜਿਵੇਂ ਰਿਕੁਆਇਰਮੈਂਟ ਮੁਤਾਬਕ ਹੁੰਦਾ, ਜਿਵੇਂ ਲੋੜ ਹੁੰਦੀ ਹੈ ਕਿਸੇ ਦੀ ਵੀ ਇਹ ਅਸੀਂ ਲੰਮਾ ਕਰਾਉਣਾ ਟਰੱਕ, ਕਈ ਸ਼ੌਂਕ ਸ਼ੌਂਕ ਨੂੰ ਵੀ ਫਰੇਮ ਲੰਮਾ ਕਰਾਉਂਦੇ ਨੇ, ਤਾਂ ਜਿਵੇਂ ਟੋ ਟਰੱਕ ਬਣਾਉਣ ਵਾਸਤੇ ਹੁਣ ਅਸੀਂ ਉਹ ਲੰਬਾ ਕੀਤਾ, ਉਹਨਾਂ ਨੇ ਜਿੰਨਾ ਚਾਹੀਦਾ ਸੀਗਾ।
ਹਾਂ ਹਾਂ ਹੂੰ ਹੂੰ ਜੀ।
ਤੇ ਸਾਡੇ ਕੋਲੇ ਸਾਰਾ ਉਹਨੂੰ ਫਰੇਮ ਬਣਾਉਣ ਵਾਸਤੇ ਸਾਰੇ ਟੂਲ ਹੈਗੇ ਨੇ।
ਹੂੰ ਹੂੰ ਇਹ ਕਿੱਥੋਂ ਤੱਕ ਤੁਸੀਂ ਲੈ ਆਉਣੇ ਟੋ ਕਰਕੇ ਤੁਸੀਂ ਕਿ ਆਪਦਾ
ਨਹੀਂ, ਵੈਸੇ ਸਾਡਾ ਤਾਂ ਜਿਹੜਾ ਟੋ ਟਰੱਕ ਇਹ ਰੱਖਿਆ ਹੈ ਇੱਥੋਂ ਉੱਥੇ, ਉੱਥੋਂ ਇੱਥੇ ਹੀ, ਜਾਂਦੀ ਕਿੰਬਲ ਤੋਂ ਇੱਥੇ, ਉਹ ਅਸੀਂ ਅਰੇਂਜ ਕਰ ਲੈਂਦੇ ਆ ਜੀ।
ਆਪਦੇ ਪਰਸਨਲ ਯੂਜ਼ ਲਈ ਹੈ? ਠੀਕ ਹੈ ਜੀ। ਤੇ ਜੇ ਵੈਨਕੂਵਰ ਵਗੈਰਾ ਤੋਂ ਕਿਸੇ ਨੇ ਜਾਂ ਹੋਰ? ਅੱਛਾ ਜੀ।
ਉਹ ਇੰਟਰਨੈਟ ਤੇ ਵੀ ਲੱਭ ਲੈਂਦੇ ਆ ਜਾਂ ਇਹ ਸਾਡਾ ਇੱਕ ਕਿਸਮ ਦਾ ਟੋ ਟਰੱਕ ਹੀ ਹੈ ਜੀ।
ਹਾਂ ਹਾਂ
ਇਹਦੇ ਨਾਲ ਅਸੀਂ ਚੱਕ ਕੇ ਜਿਹੜਾ ਟਰੱਕ ਚੱਲਦਾ ਨਹੀਂ ਜਾਂ ਟ੍ਰੇਲਰ, ਉਹਨੂੰ ਅੰਦਰ ਲੈ ਕੇ ਆਉਂਦੇ ਹੁੰਦੇ ਆ।
ਅੱਛਾ ਜੀ। ਹੂੰ ਹੂੰ ਇਹ ਆਪ ਹੀ ਬਣਾਇਆ ਜੀ ਇਹ?
ਤੇ ਓਕੇ, ਵੈਸੇ ਹਾਂਜੀ, ਇਹਦਾ ਜਣ ਦੀ ਇਹ ਤਾਂ ਇਹ ਤਾਂ ਆਪਣੀ ਫੋਰਕਲਿਫਟ ਹੈ ਨਾਰਮਲ, ਉਹਦੇ ਮੂਹਰੇ ਅਟੈਚਮੈਂਟ ਆ ਜਿਹੜੀ ਉਹ ਅਸੀਂ ਆਪਣੀ ਆਪ ਦੀ ਕਾਢ ਹੀ ਆ, ਉਸ ਰੂਟ ਬਣਾਈ ਹੋਈ ਆ।
ਅੱਛਾ ਜੀ। ਹੂੰ ਹੂੰ ਠੀਕ ਹੈ ਜੀ।
ਤੇ ਮਗਲੇ ਪਾਸੇ ਜਿਹੜਾ ਇੰਜਣ ਆ, ਇਹ ਰੀਫਰ ਦਾ ਇੰਜਣ ਆ, ਤੇ ਇਹਦੇ ਲਾ ਕੇ ਕੰਪਰੈਸ਼ਰ ਬ੍ਰੇਕਾਂ ਰਿਲੀਜ਼ ਕਰਨ ਨੂੰ ਬਣਾਇਆ ਹੋਇਆ ਜੀ।
ਹਾਂ ਜੀ ਹੂੰ ਹੂੰ
ਤੇ ਫਿਰ ਉਹ ਬ੍ਰੇਕਾਂ ਟਰੱਕ ਦੀਆਂ ਰਿਲੀਜ਼ ਹੋ ਜਾਂਦੀਆਂ ਨੇ, ਤੇ ਇਦਾਂ ਕਰਕੇ ਇਹਦੇ ਨਾਲ ਸੌਖਾ ਬਹੁਤ ਹੋ ਜਾਂਦਾ।
ਹੂੰ ਹੂੰ ਜੀ।
ਹਾਂਜੀ,
ਸੋ ਮੈਂ ਗੱਲ ਕਹੂੰਗਾ ਕਿ ਜਾਂਦੇ ਜਾਂਦੇ ਆਪਣੇ ਜਿਹੜੇ ਕਸਟਮਰ ਨੇ, ਆਪਣੇ ਸੱਜਣ ਮਿੱਤਰ ਨੇ, ਉਹਨਾਂ ਨੂੰ ਕੋਈ ਖਾਸ ਸੁਨੇਹਾ ਕੋਈ?
ਸੁਨੇਹਾ ਤਾਂ ਇਹੀ ਆ ਵੀ ਆ ਜਿਹੜੀ ਚਾਹੇ ਚੀਜ਼ ਕੋਈ ਵੀ ਆਪਣੀ ਕੋਈ ਟਰੱਕ ਆ ਜਾਂ ਟ੍ਰੇਲਰ ਆ ਜਾਂ ਜੋ ਵੀ ਹੈਗਾ, ਆਪਣੇ ਉਹਦੇ ਐਕਸਲ ਆ ਜਾਂ ਫਰੇਮ ਆ ਜਾਂ ਕੋਈ ਗੱਲਬਾਤ ਪਤਾ ਹੀ ਨਹੀਂ ਲੱਗਦਾ ਹੈਗਾ, ਤੇ ਸਾਨੂੰ ਦੱਸੋ, ਅਸੀਂ ਤੁਹਾਡੀ ਹੈਲਪ ਕਰ ਦਾਂਗੇ।
ਜੀ, ਹੂੰ ਹੂੰ
ਜਿਵੇਂ ਬਹੁਤ ਘੱਟ ਕਾਸਟ ਤੇ ਬਹੁਤ ਘੱਟ ਸਮੇਂ ਦੇ ਵਿੱਚ ਦੀ ਅਸੀਂ ਜਿਵੇਂ ਹਾਂਜੀ ਉਹਦੀ ਮੇਨ ਸਹੀ ਰਿਪੇਅਰ ਕਰ ਦਾਂਗੇ।
ਜੀ ਜੀ ਕੰਮ ਕਰ ਦਿਓ। ਠੀਕ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਬਾਈ ਜੀ।
ਹਾਂਜੀ।
ਤੇ ਤੁਸੀਂ ਇੱਥੇ ਆਉਣੇ ਹੋ ਤਾਂ ਬਾਈ ਸੌਰੀ ਕੁਲਦੀਪ ਸਿੰਘ ਗਰੇਵਾਲ ਹੋਰਾਂ ਦੇ ਨਾਲ ਰਾਬਤਾ ਜ਼ਰੂਰ ਬਣਾਇਓ ਤੇ ਮਿਹਰਬਾਨੀ, ਸ਼ੁਕਰੀਆ।